ਭਗਵੰਤ ਮਾਨ ਹਾਏ ਹਾਏ।
ਕਾਲਾ ਸੰਘਿਆਂ ਰੋਡ ਨੇੜੇ ਸਰਕਾਰੀ ਸਕੂਲ ਕੋਟ ਸਦੀਕ ਇਲਾਕਾ ਨਿਵਾਸੀਆਂ ਵੱਲੋਂ ਕਾਫੀ ਸਮੇਂ ਤੋਂ ਆ ਰਹੀ ਗੰਦੇ ਪਾਣੀ ਤੇ ਸੀਵਰੇਜ ਦੀ ਸਮੱਸਿਆ ਤੋਂ ਲੋਕ ਪਰੇਸ਼ਾਨ ਤੇ ਮਜਬੂਰ ਹੋ ਕੇ ਧਰਨਾ ਪ੍ਰਦਰਸ਼ਨ ਕਰਦੇ ਨਜ਼ਰ ਆਏ ਤੇ ਜਦੋਂ ਇਲਾਕਾ ਨਿਵਾਸੀਆਂ ਨਾਲ ਇਸ ਸੰਬੰਧੀ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਸੀ ਕਿ ਸਾਡੇ ਘਰਾਂ ਵਿੱਚ ਸਾਡੇ ਬੱਚੇ ਹੀ ਨਹੀਂ, ਅਸੀਂ ਖੁਦ ਵੀ ਬਿਮਾਰ ਪਏ ਹੋਏ ਹਾਂ। ਬਾਰ-ਬਾਰ ਇਸ ਮੁਸ਼ਕਿਲ ਬਾਰੇ ਹਲਕਾ ਵਿਧਾਇਕ ਸ਼ੀਤਲ ਅੰਗੁਰਾਲ ਦੇ ਸੰਸਦ ਮੈਂਬਰ ਸੁਸ਼ੀਲ ਰਿੰਕੂ ਅਤੇ ਕਾਰਪੋਰੇਸ਼ਨ ਅਧਿਕਾਰੀਆਂ ਨੂੰ ਦੱਸ ਚੁੱਕੇ ਹਾਂ, ਪਰ ਕਿਸੇ ਵੀ ਅਧਿਕਾਰੀ ਵੱਲੋਂ ਸਾਡੀ ਇਹ ਸਮੱਸਿਆ ਨੂੰ ਹੱਲ ਨਹੀਂ ਕੀਤਾ ਗਿਆ ਤੇ ਨਾ ਹੀ ਧਿਆਨ ਦੇ ਵਿੱਚ ਲਿਜਾਇਆ ਗਿਆ। ਉੱਥੇ ਜਿਸ ਕਾਰਨ ਇਲਾਕਾ ਨਿਵਾਸੀਆਂ ਵੱਲੋਂ ਪੰਜਾਬ ਸਰਕਾਰ ਖਿਲਾਫ ਨਾਅਰੇਬਾਜ਼ੀ ਕਰ ਧਰਨਾ ਪ੍ਰਦਰਸ਼ਨ ਕਰਨਾ ਪੈ ਰਿਹਾ ਹੈ। ਇਸ ਮੌਕੇ ਤੇ ਮੈਡਮ ਸਮਾ, ਪਰਮੀਨ ਸੀਅਰ, ਪੂਜਾ, ਮਨਜੀਤ, ਜਸਬੀਰ, ਮਦਨ, ਜੀਤੂ, ਟੋਨੀ, ਕਾਕਾ, ਗੋਰਾ ਮੌਜੂਦ ਰਹੇ। ਪੱਤਰਕਾਰ ਰਵੀ ਜੱਸੀ, ਰੋਹਿਤ ਥਾਪਰ ਦੀ ਰਿਪੋਰਟ।
ਕੀ ਨਾਮ ਹੈ? ਪ੍ਰਭ ਦਿਆਲ ਜੀ, ਉਹਨਾਂ ਦੀ ਵਾਈਫ।
ਤੇ ਉਹਨਾਂ ਵੱਲੋਂ ਵੀ ਕੋਈ ਕੰਮ ਨਹੀਂ ਕੀਤਾ ਜਾਂਦਾ?
ਕੋਈ ਉਹਦੇ ਬਾਹਰ ਜਾ ਚੁੱਕੇ ਨੇ, ਵਿਦੇਸ਼ 'ਚ ਰਹਿ ਰਹੇ ਆ।
ਸਾਰੇ ਵਿਦੇਸ਼ ਚੁੱਕੇ ਨੇ।
ਉਹਨਾਂ ਦੀ ਵਾਈਫ ਆ, ਉਹ ਵਿਦੇਸ਼ ਜਾ ਚੁੱਕੇ ਦੋਨੇ।
ਤੇ ਸਰ, ਇੱਥੇ ਜਿਹੜਾ ਕੰਮ ਹੈ ਕੌਂਸਲਰ ਦਾ, ਕੌਣ ਸਾਂਭ ਰਿਹਾ?
ਕੋਈ ਨਹੀਂ ਜੀ, ਇੱਥੋਂ ਦਾ ਕੌਂਸਲਰ ਦਾ ਕੋਈ ਕੰਮ ਨਹੀਂ ਸੰਭਾਲਦਾ।
ਤੁਹਾਡੇ ਵੱਲੋਂ ਇਹ ਕਿਹਾ ਜਾ ਰਿਹਾ ਕਿ ਇਲਾਕੇ ਦੇ ਜਿਹੜੇ ਕੌਂਸਲਰ ਆ, ਉਹ ਬਾਹਰ ਜਾ ਚੁੱਕੇ ਆ। ਹਲਕਾ ਵਿਧਾਇਕ ਤੁਹਾਡੀ ਗੱਲ ਨਹੀਂ ਸੁਣਨਾ ਚਾਹੁੰਦਾ, ਐਮਪੀ ਸਾਹਿਬਾਨ ਉਹ ਤੁਹਾਡੀ ਗੱਲ ਨਹੀਂ ਸੁਣਨਾ।
ਐਮਪੀ ਸਾਹਿਬ ਵੋਟਾਂ ਲਈ ਜ਼ਰੂਰ ਆਉਣਗੇ, ਵੋਟਾਂ ਲਈ ਜ਼ਰੂਰ ਆਉਣਗੇ।
ਤੁਹਾਡੀ ਕੌਣ ਆ?
ਇੱਕ ਗੱਲ ਮੈਂ ਦੱਸਦਾ, ਜਿੰਨਾ ਚਿਰ ਐਮਪੀ ਸਾਹਿਬ ਇਸ ਇਲਾਕੇ ਦੇ ਕੌਂਸਲਰ ਰਹੇ ਆ, ਓਨਾ ਚਿਰ ਵਿਕਾਸ ਹੁੰਦੇ ਰਹੇ ਆ। ਜਦੋਂ ਦੇ ਉਹ ਆ ਝਾੜੂ ਸਰਕਾਰ 'ਚ ਗਏ ਆ, ਉਸ ਤੋਂ ਬਾਅਦ ਸਾਡੇ ਹਲਕੇ ਦਾ ਵਿਕਾਸ ਕੋਈ ਨਹੀਂ ਹੋਇਆ।
ਤੁਹਾਡੇ ਸਾਹਮਣੇ ਹੀ ਆ ਭਾਈ, ਪੂਰਾ ਪਿੰਡ, ਸਾਰੇ ਘੁੰਮਣ ਸਾਹਿਬ ਵੀ ਨਾਲ ਖੜੇ ਨੇ, ਕੋਈ ਵੀ ਨਹੀਂ ਕੋਈ ਹੱਲ ਕਰ ਰਿਹਾ ਭਾਈ।
ਭਾਈ, ਜਦੋਂ ਵੋਟਾਂ ਲੈਣੀਆਂ ਹੁੰਦੀਆਂ, ਹੱਥ ਜੋੜ ਕੇ ਆਇਆ ਜਾਂਦਾ ਹਰ ਇੱਕ ਗਲੀ ਮੁਹੱਲੇ।
ਵੋਟਾਂ ਲਈ ਤਾਂ ਜ਼ਰੂਰ ਆਉਂਦੇ ਨੇ।
ਭਾਈ, ਬਿਲਕੁਲ ਆਉਂਦੇ ਨੇ, ਬਿਲਕੁਲ ਹੱਥ
ਨਾ ਜੀ ਨਾ, ਗਰੀਬਾਂ ਲਈ ਤੇ ਐਂਟਰੀ ਹੈ ਨਹੀਂ।
ਭਾਜੀ, ਤੁਹਾਡੇ ਵੱਲੋਂ ਕਿਹਾ ਜਾ ਰਿਹਾ ਜਦੋਂ ਤੱਕ ਤੁਹਾਡੇ ਵੱਲੋਂ ਕਿਹਾ ਜਾ ਰਿਹਾ ਜਦੋਂ ਤੱਕ ਰਿੰਕੂ ਜੀ ਇੱਥੇ ਕੌਂਸਲਰ ਸੀਗੇ, ਕੰਮ ਸਾਰਾ ਹੋਇਆ।
ਸਾਡੇ ਹਲਕੇ ਦੀ ਸੁਣਵਾਈ ਹੈ ਨਹੀਂ ਕੋਈ।
ਹੁਣ ਐਮਪੀ ਬਣ ਚੁੱਕੇ ਨੇ, ਹੁਣ ਕਿਉਂ ਨਹੀਂ ਕੰਮ ਹੋ ਰਿਹਾ?
ਸਾਡਾ ਕੰਮ ਹੁੰਦਾ ਜੀ।
ਭਾਈ, ਤੁਹਾਡੇ ਸਾਹਮਣੇ ਇਹਨੇ ਦਾ ਧਰਨਾ ਲਾਉਣਾ ਸੀਗਾ, ਤੁਹਾਡੇ ਸਾਹਮਣੇ
ਇਸ ਹਲਕੇ 'ਚ ਜਿੰਨਾ ਚਿਰ ਕੌਂਸਲਰ ਰਹੇ, ਇਸ ਹਲਕੇ ਦੇ ਕੌਂਸਲਰ ਰਹਿ ਚੁੱਕੇ ਨੇ ਉਹ।
ਭਾਜੀ, ਉਹੀ ਸਵਾਲ, ਉਹੀ ਸਵਾਲ ਆ।
ਹੁਣ ਤਾਂ ਜਨਾਬ,
ਐਮਪੀ ਬਣਨ ਤੇ ਕਿਉਂ ਨਹੀਂ ਆਉਂਦਾ?
ਐਮਪੀ ਬਣਨ ਤੇ ਕਿਉਂਕਿ ਹਾਈ ਲੈਵਲ ਤੇ ਚੱਲ ਗਏ, ਉਹਨਾਂ ਨੂੰ ਛੋਟੇ ਪਿੰਡ ਦੀ ਦੇਖਦੇ।
ਮਤਲਬ ਤੁਹਾਡੇ ਕਹਿਣ
ਮਹੱਲਿਆਂ ਦਾ ਖਿਆਲ ਨਹੀਂ ਕਰਦੇ।
ਸੋ ਦੋਸਤ, ਦੁਬਾਰਾ ਮੇਕਅਪ ਤੋਂ 1000 ਰੁਪਏ ਮਿਲ ਗਿਆ, ਪਾਓਗੇ ਵੋਟ?
ਨਹੀਂ, ਅਸੀਂ ਪਾਉਣਾ ਹੀ ਨਹੀਂ, ਅਸੀਂ ਵੋਟ ਪਾਉਣੀ ਹੀ ਨਹੀਂ ਹੁਣ। ਜਿਹੜਾ ਵੀ ਸਾਡੇ
ਹਾਂਜੀ ਆਂਟੀ, ਦੱਸੋ ਕੀ ਕਹਿੰਦੇ ਹੋ?
ਇੱਕ ਮਿੰਟ। ਆਖਦੀ ਹੁਣ ਅਸੀਂ ਸਾਰੇ ਜੁੱਤੀਆਂ ਮਾਰਨੀਆਂ ਉਹਨਾਂ ਸਿਰਾਂ 'ਚ। ਅਸੀਂ ਪਰਸੋਂ ਆਟੋ ਕਰਕੇ ਗਏ ਆ, ਅੰਦਰ ਬੈਠੇ, ਗੱਡੀਆਂ ਬਾਹਰ ਖੜੀਆਂ, ਪੁਲਿਸ ਵੀ ਖਲੋਤੀ, ਉਹਨਾਂ ਜਿਹੜੇ ਨਾਲ ਹੁੰਦੇ ਆ। ਉਹ ਕਹਿੰਦੇ ਵੀ ਉਹ ਘਰ ਨਹੀਂ ਹੈਗੇ।
ਕੌਣ ਕਹਿੰਦੇ?
ਐਮਐਲਏ ਘਰ ਨਹੀਂ ਹੈਗਾ, ਜਿਹੜਾ ਰਿੰਕੂ ਘਰ ਨਹੀਂ ਹੈਗਾ। ਗੋਰੀਏ ਕੋਲ ਗਏ, ਗੋਰੀਆ ਕਹਿੰਦਾ ਜਿਹਨੂੰ ਵੋਟ ਪਾਈ ਉਹਦੇ ਕੋਲ ਜਾਓ। ਅਸੀਂ ਕਿੱਥੇ ਜਾਈਏ ਦੱਸੋ?
ਮਾਤਾ ਜੀ, ਬਾਈਕਾਟ ਕੀਤਾ ਜਾਊਗਾ।
ਠੀਕ ਹੈ, ਅਸੀਂ ਬਾਈਕਾਟ ਕਰ ਦੇਣਾ। ਅਸੀਂ ਜਿੱਦਾਂ ਹੁਣ ਇਕੱਠੇ ਹੋਏ, ਅਸੀਂ ਉਦੋਂ ਵੀ ਏਦਾਂ ਹੀ ਇਕੱਠੇ ਹੋਣਾ, ਜਿਹੜਾ ਸਾਡੇ ਘਰ ਵੋਟ
ਮਾਤਾ ਜੀ, ਇੱਕ ਤਾਂ ਇੱਕ ਪਾਸੇ ਜਲੰਧਰ ਨੂੰ ਸਮਾਰਟ ਸਿਟੀ ਕਿਹਾ ਜਾਂਦਾ, ਸਮਾਰਟ ਸਿਟੀ ਇਦਾਂ ਦੀ ਹੈ?
ਆ ਜਾ ਕੇ ਵੇਖੋ ਸਮਾਰਟ ਸਿਟੀ।
ਤੁਹਾਨੂੰ ਮੌਕਾ ਦਿਖਾਇਆ, ਤੁਹਾਨੂੰ ਮੌਕਾ ਦਿਖਾਇਆ, ਸਮਾਰਟ ਸਿਟੀ ਦੇਖੀ? ਤੁਹਾਨੂੰ ਮੌਕਾ ਦਿਖਾਇਆ, ਸਮਾਰਟ ਸਿਟੀ ਦੇਖੀ ਤੁਸੀਂ?
ਲਗਾਤਾਰ ਜਿਹੜਾ ਇਲਾਕਾ ਨਿਵਾਸੀ ਦਾ ਜਿਹੜਾ ਸਿਖਰਾਂ ਤੇ ਪਹੁੰਚ ਚੁੱਕਾ, ਦੇਖ ਸਕਦੇ ਤੁਸੀਂ ਨਜ਼ਰ ਆ ਰਿਹਾ ਜਿਹੜਾ
ਤੁਸੀਂ ਦੇਖ ਸਕਦੇ ਹੋ ਮਹਿਲਾ ਵੱਲੋਂ।